ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਪ ਇਹ ਜੋ Facebook ਦੇ ਉੱਤੇ ਮੇਰੀ ਜੋ ਇਹ ਸਰਕਾਰ ਨੇ ਮੇਰੇ ਨਾਲ ਕੀਤਾ ਹੈ ਵੀ ਮੈਂ ਇਹਨਾਂ ਨੇ ਮੇਰਾ ਮੈਂਬਰੀ ਦੇ ਵਿੱਚ ਨਾਂ ਪਾਇਆ, ਮੈਨੂੰ ਇਸ ਦਾ ਕੋਈ ਪਤਾ ਨਹੀਂ। ਮੈਂ ਇਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਹੈ, ਝੂਠੀ ਸਰਕਾਰ ਦਾ ਮੈਂਬਰ ਨਹੀਂ ਬਣ ਸਕਦਾ ਤੇ ਨਾ ਮੈਂ ਮੈਂਬਰ ਬਣਨਾ ਹੈ। ਇਹ ਸਰਕਾਰੀ ਕਮੇਟੀ ਹੈ, ਸਰਕਾਰੀ ਕਮੇਟੀ ਦਾ ਮੈਂ ਮੈਂਬਰ ਨਹੀਂ ਬਣ ਸਕਦਾ। ਮੈਂ ਤੇ ਸੱਚੀ ਸਰਕਾਰ ਦਾ ਮੈਂਬਰ ਬਣਿਆ ਵਾਂ। ਮੈਨੂੰ ਗੁਰੂ ਪਾਤਸ਼ਾਹ ਨੇ, ਸੰਗਤ ਨੇ ਸੱਚੀ ਸਰਕਾਰ ਦਾ ਮੈਂਬਰ ਬਣਾਇਆ ਹੋਇਆ ਹੈ ਤੇ ਮੈਂ ਤੇ ਉਹ ਮੈਂਬਰ ਬਣਿਆ ਹਾਂ। ਮੈਨੂੰ ਇਸ ਦਾ ਕੋਈ ਪਤਾ ਨਹੀਂ, ਨਾ ਮੈਂ ਇਹਨਾਂ ਦੇ ਨਾਲ ਹਾਂ। ਇਹ ਤੁਸੀਂ ਜਾਣਦੇ ਹੋ, ਸਾਡਾ ਸੱਤ ਸੌ ਕਿਸਾਨ ਪਿੱਛੇ ਇਹਦੇ ਕਿਸਾਨ ਅੰਦੋਲਨ ਦੇ ਵਿੱਚ ਪੂਰਾ ਹੋਇਆ, ਉਦੋਂ ਸਰਕਾਰ ਕਿੱਥੇ ਸੀ? ਹੁਣ ਸਰਕਾਰ ਨੂੰ ਸਾਰਾ ਕੁਝ ਦਿਸ ਗਿਆ, ਮੈਂਬਰ ਬਣਾਓ ਜੀ, ਫਲਾਣਾ ਕਰੋ ਜੀ। ਇਹ ਨਹੀਂ, ਅਸੀਂ ਕੋਈ ਮੈਂਬਰ ਨਹੀਂ, ਨਾ ਅਸੀਂ ਮੈਂਬਰ ਹੈ ਵਾਂ, ਨਾ ਅਸੀਂ ਬਣਨਾ ਚਾਹੁੰਦੇ ਹਾਂ ਤੇ ਨਾ ਸਾਡੀ ਕੋਈ ਵੇਹ ਨਬੀਆਬਾਦ ਗੁਰਦੁਆਰਾ ਦਸ਼ਮੇਸ਼ ਪ੍ਰਕਾਸ਼ ਤੋਂ ਮੈਂ ਸਿੱਧਾ Facebook ਤੇ ਲਾਈਵ ਹੋਇਆ ਵਾਂ ਤੇ ਮੈਂ ਸਿੱਧੀ ਗੱਲ ਕਹਿ ਰਿਹਾ ਵਾਂ ਵੀ ਮੈਂ ਕੋਈ ਮੈਂਬਰ ਨਹੀਂ, ਨਾ ਮੈਂ ਮੈਂਬਰ ਹੈ ਵਾਂ, ਨਾ ਮੈਂ ਮੈਂਬਰ ਬਣਨਾ ਹੈ। ਦੂਜੀ ਬੇਨਤੀ ਮੇਰੀ ਇਹ ਹੈ ਕਿ ਅਸੀਂ ਜੋ ਆ ਸਿੱਖ ਸੰਮੇਲਨ ਹੋ ਰਿਹਾ ਅੱਠ ਦਸੰਬਰ ਨੂੰ, ਅਸੀਂ ਸਿੱਖਾਂ ਪ੍ਰਤੀ ਵੀ ਬੇਨਤੀ ਕਰਾਂਗੇ ਵੀ ਸਾਰੇ ਸਿੱਖ ਇਸ ਸੰਮੇਲਨ ਦੇ ਵਿੱਚ ਸਹਿਯੋਗ ਦਿਓ ਤੇ ਇੱਕ ਝੰਡੇ ਥੱਲੇ ਆਓ। ਸਾਰੇ ਸਾਰੇ ਆ ਕੇ ਇੱਕ ਝੰਡੇ ਥੱਲੇ ਸਰਕਾਰ ਨੂੰ ਪਤਾ ਲੱਗ ਜਾਏ ਵੀ ਸਿੱਖ ਹੈਨ ਕਿ ਨਹੀਂ ਹੈਨ। ਇਹਨਾਂ ਸਾਨੂੰ ਕਈ ਥਾਵਾਂ ਤੇ ਵੰਡਿਆ ਹੈ, ਅੱਡ ਅੱਡ ਕਰਕੇ ਇਹਨਾਂ ਨੇ ਦੋ ਫਾੜ ਕੀਤਾ ਹੋਇਆ ਹੈ। ਸਾਧ ਸੰਗਤ ਜੀ, ਮੈਂ ਕੋਈ ਮੈਂਬਰ ਨਹੀਂ, ਇਹ Facebook ਤੇ ਮੇਰੇ ਇਹਨਾਂ ਨੇ ਪਾਤਾ ਤੇ ਨਾ ਮੇਰਾ ਕੋਈ ਨਾਂ ਨਹੀਂ, ਨਾ ਮੈਂ ਇਹਨਾਂ ਨੂੰ ਹਾਂ ਭਰੀ ਹੈ, ਨਾ ਮੈਂ ਇਹਨਾਂ ਦਾ ਕੋਈ ਮੈਂਬਰ ਆ। ਮੈਨੂੰ ਝੂਠੀ ਸਰਕਾਰ ਨਹੀਂ ਚਾਹੀਦੀ, ਮੈਨੂੰ ਸੱਚੀ ਸਰਕਾਰ ਚਾਹੀਦੀ ਹੈ। ਮੈਂ ਕਿਸਾਨਾਂ ਦੇ ਨਾਲ ਆ, ਹਰ ਤਰ੍ਹਾਂ ਤੋਂ ਕਿਸਾਨਾਂ ਦੇ ਯੋਗਦਾਨ ਦੇ ਵਿੱਚ ਆ, ਮੈਂ ਉਹਨਾਂ ਦੇ ਨਾਲ ਖੜਾ ਹਾਂ ਤੇ ਮੈਂ ਹਰਿਆਣਾ ਕਮੇਟੀ ਦਾ ਕੋਈ ਮੈਂਬਰ ਨਹੀਂ ਹੈਗਾ ਤੇ ਨਾ ਮੈਂ ਮੈਂਬਰ ਬਣਾ ਤੇ ਸਿੱਖ ਸੰਮੇਲਨ ਦੇ ਨਾਲ ਮੈਂ ਖੜਾ ਹਾਂ ਬਿਲਕੁਲ ਇਕਜੁੱਟ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਪ ਇਹ ਜੋ Facebook ਦੇ ਉੱਤੇ ਮੇਰੀ ਜੋ ਇਹ ਸਰਕਾਰ ਨੇ ਮੇਰੇ ਨਾਲ ਕੀਤਾ ਹੈ ਵੀ ਮੈਂ ਇਹਨਾਂ ਨੇ ਮੇਰਾ ਮੈਂਬਰੀ ਦੇ ਵਿੱਚ ਨਾਂ ਪਾਇਆ, ਮੈਨੂੰ ਇਸ ਦਾ ਕੋਈ ਪਤਾ ਨਹੀਂ। ਮੈਂ ਇਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਹੈ, ਝੂਠੀ ਸਰਕਾਰ ਦਾ ਮੈਂਬਰ ਨਹੀਂ ਬਣ ਸਕਦਾ ਤੇ ਨਾ ਮੈਂ ਮੈਂਬਰ ਬਣਨਾ ਹੈ। ਇਹ ਸਰਕਾਰੀ ਕਮੇਟੀ ਹੈ, ਸਰਕਾਰੀ ਕਮੇਟੀ ਦਾ ਮੈਂ ਮੈਂਬਰ ਨਹੀਂ ਬਣ ਸਕਦਾ। ਮੈਂ ਤੇ ਸੱਚੀ ਸਰਕਾਰ ਦਾ ਮੈਂਬਰ ਬਣਿਆ ਵਾਂ। ਮੈਨੂੰ ਗੁਰੂ ਪਾਤਸ਼ਾਹ ਨੇ, ਸੰਗਤ ਨੇ ਸੱਚੀ ਸਰਕਾਰ ਦਾ ਮੈਂਬਰ ਬਣਾਇਆ ਹੋਇਆ ਹੈ ਤੇ ਮੈਂ ਤੇ ਉਹ ਮੈਂਬਰ ਬਣਿਆ ਹਾਂ। ਮੈਨੂੰ ਇਸ ਦਾ ਕੋਈ ਪਤਾ ਨਹੀਂ, ਨਾ ਮੈਂ ਇਹਨਾਂ ਦੇ ਨਾਲ ਹਾਂ। ਇਹ ਤੁਸੀਂ ਜਾਣਦੇ ਹੋ, ਸਾਡਾ ਸੱਤ ਸੌ ਕਿਸਾਨ ਪਿੱਛੇ ਇਹਦੇ ਕਿਸਾਨ ਅੰਦੋਲਨ ਦੇ ਵਿੱਚ ਪੂਰਾ ਹੋਇਆ, ਉਦੋਂ ਸਰਕਾਰ ਕਿੱਥੇ ਸੀ? ਹੁਣ ਸਰਕਾਰ ਨੂੰ ਸਾਰਾ ਕੁਝ ਦਿਸ ਗਿਆ, ਮੈਂਬਰ ਬਣਾਓ ਜੀ, ਫਲਾਣਾ ਕਰੋ ਜੀ। ਇਹ ਨਹੀਂ, ਅਸੀਂ ਕੋਈ ਮੈਂਬਰ ਨਹੀਂ, ਨਾ ਅਸੀਂ ਮੈਂਬਰ ਹੈ ਵਾਂ, ਨਾ ਅਸੀਂ ਬਣਨਾ ਚਾਹੁੰਦੇ ਹਾਂ, ਤੇ ਨਾ ਸਾਡੀ ਕੋਈ ਵੇਹ। ਨਬੀਆਬਾਦ ਗੁਰਦੁਆਰਾ ਦਸ਼ਮੇਸ਼ ਪ੍ਰਕਾਸ਼ ਤੋਂ ਮੈਂ ਸਿੱਧਾ Facebook ਤੇ ਲਾਈਵ ਹੋਇਆ ਵਾਂ ਤੇ ਮੈਂ ਸਿੱਧੀ ਗੱਲ ਕਹਿ ਰਿਹਾ ਵਾਂ ਵੀ ਮੈਂ ਕੋਈ ਮੈਂਬਰ ਨਹੀਂ, ਨਾ ਮੈਂ ਮੈਂਬਰ ਹੈ ਵਾਂ, ਨਾ ਮੈਂ ਮੈਂਬਰ ਬਣਨਾ ਹੈ। ਦੂਜੀ ਬੇਨਤੀ ਮੇਰੀ ਇਹ ਹੈ ਕਿ ਅਸੀਂ ਜੋ ਆ ਸਿੱਖ ਸੰਮੇਲਨ ਹੋ ਰਿਹਾ ਅੱਠ ਦਸੰਬਰ ਨੂੰ, ਅਸੀਂ ਸਿੱਖਾਂ ਪ੍ਰਤੀ ਵੀ ਬੇਨਤੀ ਕਰਾਂਗੇ ਵੀ ਸਾਰੇ ਸਿੱਖ ਇਸ ਸੰਮੇਲਨ ਦੇ ਵਿੱਚ ਸਹਿਯੋਗ ਦਿਓ ਤੇ ਇੱਕ ਝੰਡੇ ਥੱਲੇ ਆਓ। ਸਾਰੇ ਸਾਰੇ ਆ ਕੇ ਇੱਕ ਝੰਡੇ ਥੱਲੇ ਸਰਕਾਰ ਨੂੰ ਪਤਾ ਲੱਗ ਜਾਏ ਵੀ ਸਿੱਖ ਹੈਨ ਕਿ ਨਹੀਂ ਹੈਨ। ਇਹਨਾਂ ਸਾਨੂੰ ਕਈ ਥਾਵਾਂ ਤੇ ਵੰਡਿਆ ਹੈ, ਅੱਡ ਅੱਡ ਕਰਕੇ ਇਹਨਾਂ ਨੇ ਦੋ ਫਾੜ ਕੀਤਾ ਹੋਇਆ ਹੈ। ਸਾਧ ਸੰਗਤ ਜੀ, ਮੈਂ ਕੋਈ ਮੈਂਬਰ ਨਹੀਂ, ਇਹ Facebook ਤੇ ਮੇਰੇ ਇਹਨਾਂ ਨੇ ਪਾਤਾ ਤੇ ਨਾ ਮੇਰਾ ਕੋਈ ਨਾਂ ਨਹੀਂ, ਨਾ ਮੈਂ ਇਹਨਾਂ ਨੂੰ ਹਾਂ ਭਰੀ ਹੈ, ਨਾ ਮੈਂ ਇਹਨਾਂ ਦਾ ਕੋਈ ਮੈਂਬਰ ਆ। ਮੈਨੂੰ ਝੂਠੀ ਸਰਕਾਰ ਨਹੀਂ ਚਾਹੀਦੀ, ਮੈਨੂੰ ਸੱਚੀ ਸਰਕਾਰ ਚਾਹੀਦੀ ਹੈ। ਮੈਂ ਕਿਸਾਨਾਂ ਦੇ ਨਾਲ ਆ, ਹਰ ਤਰ੍ਹਾਂ ਤੋਂ ਕਿਸਾਨਾਂ ਦੇ ਯੋਗਦਾਨ ਦੇ ਵਿੱਚ ਆ, ਮੈਂ ਉਹਨਾਂ ਦੇ ਨਾਲ ਖੜਾ ਹਾਂ ਤੇ ਮੈਂ ਹਰਿਆਣਾ ਕਮੇਟੀ ਦਾ ਕੋਈ ਮੈਂਬਰ ਨਹੀਂ ਹੈਗਾ ਤੇ ਨਾ ਮੈਂ ਮੈਂਬਰ ਬਣਾ, ਤੇ ਸਿੱਖ ਸੰਮੇਲਨ ਦੇ ਨਾਲ ਮੈਂ ਖੜਾ ਹਾਂ ਬਿਲਕੁਲ ਇਕਜੁੱਟ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।